ਸਰਕਾਰ ਬਦਲ ਲੈਣ ਤੋਂ ਉਤੋਂ ਵਾਲੇ ਵੀ ਤੇ ਥੱਲੇ ਵਾਲੇ ਤੇ ਸਾਰਾ ਕੁਝ ਜੇ ਨਾ ਜਸਟਿਸ ਹੋਏ ਕਿ ਤੇ ਫੇਰ ਕੱਟਾਂ ਮੈਂ ਤੁਹਾਨੂੰ ਵਿਸ਼ਮਾਜ ਦਿਉ ਜਿੰਨੀ ਤਕਲੀਫ ਤੁਹਾਨੂੰ ਹੈ ਓਨੀ ਸਾਰੇ ਪੰਜਾਬੀ ਇਹ ਕਦੀ ਇਹ ਨਿਰੇ ਤੋਂ ਅੱਗੇ ਸਾਰੇ ਪੰਜਾਬੀ ਸਾਡੇ ਮਨ ਚ ਵੀ ਦਰਦ ਹੈ ਜਸਟਿਸ ਹਰ ਹੱਥ ਤੇ ਅਸੀਂ ਗੁਰੂ ਮਹਾਰਾਜ ਸਾਹਿਬ ਤੇ ਬੇਤਰਾ ਤੇ ਫੇਰ 100% ਨਿਆ ਮਿਲेंगे कि मैं तंفيذ करवाना चाहता हूं जड़ दी कलाच आपा नु रहंदी ਗੱਲ ਹੈ ਖੇਤ ਲੱਤੀਏ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਦੇ ਵਿੱਚ ਉਹ ਦਿਨ ਜ਼ਰੂਰ ਆਏਗਾ ਜਦੋਂ ਇਹ ਸਾਰੀ ਗੱਲ ਬਾਹਰ ਨਿਕਲੇਗੀ ਤੇ ਜਿਹੜੇ ਸਹੀ ਪਹਿਨੇ ਦੇ ਵਿੱਚ ਬੁੜੇ ਗਾਣੋਂ ਸਦਾ ਬਾਣੂ ਮੈਂ ਤਾਂ ਇਸ ਦਾ ਤਕਰੀਰ ਬਹੁਤ ਬਹੁਤ ਕੋ ਦੀ ਸਾਹਿਬ ਤੇ ਮੇਰੇ ਮਾਨਸੇ ਹਲਕੇ ਤੋਂ ਉਹ ਸਾਤਾ ਕੋਈ ਬਾਹਰ ਦਾ ਵੀ ਮੇਰਾ ਕੋ ਤਰਾਹ ਹੋਏ ਸਾਡੀ ਜਿਹੜੀ ਉਹ ਟੀਮ ਹੈ ਜਿਹਨੂੰ ਰੀਡ ਦੀ ਹੱਡੀ ਕਿਹਾ ਜਾਂਦਾ ਮੇਰੇ ਸਾਥੀ ਮੇਰੇ ਵਰਕਰ ਇੱਥੇ ਆਏ ਨੇ ਤੇ ਪ੍ਰੈਸ ਤੇ ਮੇਰੇ ਪਰ ਇਹਨਾਂ ਦੀ ਬਹੁਤ अहम भूमिका ਹੈ ਸਾਡੀ ਆਵਾਜ਼ ਸਾਰੇ ਹਿੰਦੁਸਤਾਨ ਚ ਪਹੁੰਚਾਉਣ ਵਾਸਤੇ ਉਹ ਅੱਜ ਇੱਥੇ ਬੈਠੇ ਨੇ ਸਬਲਕੌਰ ਸਿੰਘ ਜੀ ਮੈਂ ਸਾਰੇ ਵੀਰਾਂ ਨੂੰ ਇੱਕ ਤੁਹਾਨੂੰ ਜਾਣਕਾਰੀ ਦੇਣਾ ਚਾਹਨਾ ਕਿ ਮੇਰੀ ਪਹਿਲੀ ਮੁਲਾਕਾਤ ਸਬਲਕਾਰ ਸਿੰਘ ਹੋਣਾ ਨਾਲ ਸਾ ਚਮਕੌਰ ਸਿੰਘ ਹੋਣਾ ਨਾਲ ਤੇ ਸਿੱਧੂ ਮੂਸੇਵਾਲਾ ਸਾਡੇ ਅਜ਼ੀਜ਼ ਦੇ ਨਾਲ ਉਦੋਂ ਹੋਈ ਜਦੋਂ ਇਸ ਦੁਨੀਆ ਵਿੱਚ ਨਹੀਂ ਰਿਹਾ ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ 12 ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ ਮੇਰੀ ਮੁਲਾਕਾਤ ਨਹੀਂ ਸੀ ਬੱਦਕਿ ਸ੍ਰੀਤੀ ਨਾਲ ਮੁਲਾਕਾਤ ਹੋਦੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਿਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ ਜਿਹੜੀ ਮੈਂ ਅੱਜ ਕਰਨਾ ਚਾਹੁੰਦੀ ਹਾਂ ਪਾਰਟੀ ਦੀ ਹਾਈ ਕਮਾਂਡ ਨੇ ਵਿਸ਼ੇਸ਼ ਤੌਰ 'ਤੇ ਸਾਡੇ ਨੌਜਵਾਨ ਲੀਡਰ ਨੇ ਦਿੱਲੀ ਚ ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਾਬ ਬਲਕੌਰ ਸਿੰਘ ਹੋਣੀ ਕਿਉਂਕਿ ਸਿੱਧੂ ਮੂਸੇਵਾਲੇ ਨੂੰ ਹਰ ਪੰਜਾਬੀ ਦੁਨੀਆ ਪਰ ਚ ਬੈਠਾ ਹੋਇਆ ਜੇ ਉਹ ਚਾਹਦਾ ਸੀ ਕਿ ਜਿਹੜੀ ਜ਼ਿਆਤੀ ਹੋਈ ਤੇ ਜਿਹੜੀ ਜ਼ਿਆਤੀ ਕਰਵਾਈ ਗਈ ਜਿਹਦਾ ਜ਼ਿਕਰ ਅਕਸਰ ਸਾਬ ਬਲਕੌਰ ਸਿੰਘ ਦੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ ਹੈ ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉਬਰਦੀ ਹੋਈ ਪੰਜਾਬ ਦੀ ਆਵਾਜ਼ ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੇਮਾਨੇ ਤੇ ਇੱਕ ਆਪਣਾ ਪ੍ਰਭਾਵ ਛੱਡ ਰਿਹਾ ਸੀ ਉਸ ਦਾ ਪ੍ਰਭਾਵ ਖਤਮ ਕਰਨ ਵਾਸਤੇ ਇਹ ਇਨਸੀਡੈਂਟ ਹੋਇਆ ਜਿਸ ਕਾਰਨ ਅੱਜ ਦੇ ਦਿਨ ਤੱਕ ਕਿਸੇ ਕਿਸਮ ਦੀ ਜਸਟਿਸ ਉਹਨਾਂ ਨੂੰ ਨਹੀਂ ਮਿਲ ਪਾਈ ਸਾਡੇ ਲੀਡਰ ਇੱਥੇ ਪਰਸਨਲੀ ਆਏ ਤੁਹਾਡਾ ਦਾਸ ਵੀ ਆਇਆ ਸਾਡੇ ਪ੍ਰਧਾਨ ਰਾਜਾ ਵਿਡਿੰਗ ਸਾਹਿਬ ਵੀ ਆਏ ਪਰ ਬੈਠ ਕੇ ਗਏ ਉਹਨਾਂ ਦਾ ਮਨ ਇਹ ਸੀ ਕਿ ਜਸਟਿਸ ਲੈਣ ਵਾਸਤੇ ਸਿੱਧੂ ਮੂਸੇਵਾਲੇ ਉਹਨਾਂ ਦੇ ਪਿਤਾ ਜਿਹੜੇ ਇਹ ਖੁਦ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾਣ ਉੱਥੇ ਗੱਲ ਜਿਹੜੀ ਹੈ ਚੁੱਕੀ ਜਾਏ ਇਹਨਾਂ ਨਾਲ ਲਗਾਤਾਰ ਮੇਰਾ ਸੰਪਰਕ ਸੀ ਬਹੁਤ ਹੱਦ ਤੱਕ ਇਹਨਾਂ ਨੇ ਸਾਨੂੰ ਹਾਂ ਵੀ ਭਰੀ ਸੀ ਲਗਾਤਾਰੇ ਤਕਰੀਬਨ ਸਾਲ ਇਹ ਗੱਲ ਚੱਲਦੀ ਰਹੀ ਅਖੀਰ ਤੇ ਆ ਕੇ ਕਿਸੇ ਕਾਰਨ ਉਹ ਵੀ ਨਿੱਜੀ ਇਹਨਾਂ ਦੇ ਜਿਹੜੇ ਆਪਸ ਵਿੱਚ ਇਹਨਾਂ ਨੇ ਕਿਹਾ ਕਿ ਬਾਜੋ ਸਾਹਿਬ ਮੈਨੂੰ ਕੋਈ ਆਪਣੀ ਕਰਦੀ ਕੋਈ ਇਸ ਕਿਸਮ ਦੀ ਪ੍ਰੋਬਲਮ ਹੈ ਜਿਸ ਦੇ ਕਾਰਨ ਇਹ ਜਿਹੜੀ ਤੁਹਾਡੀ ਪੇਸ਼ਕਸ਼ ਹੈ ਉਹ ਹੋ ਸਕਦਾ ਸਾਨੂੰ ਇਹ ਨਾ ਮੈਨੂੰ ਇਹ تسلیم ਕਰਨੀ ਤੇ ਨਾ ਮਨਕੜ ਯੱਸ ਕਰਨੀ ਤੇ ਜਦੋਂ ਅਖੀਰ ਇਹਨਾਂ ਵੱਲੋਂ ਇਨਕਾਰੀ ਹੋਈ ਤੇ ਫਿਰ ਇਹ ਟਿਕਟ ਅਗਲੇ ਪਾਸੇ ਗਈ ਇਸ ਦੇ باوجود ਕਿ ਇਹਨਾਂ ਨੇ ਜਵਾਬ ਵੀ ਦੇ ਦਿੱਤਾ ਸੀ ਮੈਂ ਸਾਚ ਚਮਕੌਰ ਸਿੰਘ ਨੂੰ ਵਾਅਦੇ ਵਿੱਚ ਬਕਾਇਦਾ ਤੌਰ 'ਤੇ ਕਿਹਾ ਕਿ ਤੁਸੀਂ ਕੋਸ਼ਿਸ਼ ਕਰੋ ਉੱਤੋਂ ਵੀ ਉਹ ਚਾਹੁੰਦੇ ਨੇ ਮੈਨੂੰ ਵੀ ਉਹਨਾਂ ਨੇ ਇਹ ਪੁੱਛਿਆ ਸੀ ਮੈਂ ਵੀ ਕਿਹਾ ਸੀ ਕਿ ਪੱਕੇ ਤੌਰ 'ਤੇ ਤੁਸੀਂ ਫਿਕਰ ਨਾ ਕਰੋ ਜਦੋਂ ਮੌਕਾ ਆਏਗਾ ਅਸੀਂ ਜ਼ਰੂਰ ਚਾਹਨੇ ਇਹਨਾਂ ਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈ ਇਹਨਾਂ ਦਾ ਤੇ ਇੱਕ ਨੌਜਵਾਨ ਬੱਚਾ ਜਿਹੜਾ ਉਹ ਨਹੀਂ ਰਿਹਾ ਉਹ ਪਾਰਟੀ ਵੀ ਚਾਹਦੀ ਸੀ ਕਿ ਸਾਰੀ ਦੁਨੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਆਣਗੇ ਤੇ ਉੱਥੇ ਅਸੀਂ ਜਸਟਿਸ ਵੀ ਲਵਾਂਗੇ ਤੇ ਉਹ ਲੋਕ ਏ ਨਕਾਬ ਕਰਾਂਗੇ ਉਹਨਾਂ ਚਿਹਰਿਆਂ ਨੂੰ ਜਿਨ੍ਹਾਂ ਨੇ ਰਣਕੀ ਦੀ ਵੱਡੀ ਸਾਜ਼ਿਸ਼ ਸਿੱਧੂ ਪਰਿਵਾਰ ਦੇ ਖਿਲਾਫ ਨਹੀਂ ਪੰਜਾਬ ਦੇ ਖਿਲਾਫ ਕੀਤੀ ਪਰ ਚਲੋ ਉਹ ਇਹਨਾਂ ਦਾ ਆਪਣਾ ਇੱਕ ਫੈਸਲਾ ਸੀ ਫੈਸਲੇ ਤੋਂ ਬਾਅਦ ਸਾਜੀਤ ਮੇਨਦਰ ਸਿੰਘ ਸਿੱਧੂ ਜੀ ਨੂੰ ਇਹ ਸੀਟ ਦਿੱਤੀ ਗਈ ਉਹਨਾਂ ਨੇ ਖੁਦ ਦੱਸਿਆ ਤੇ ਮੈਂ ਵੀ ਇਹਨਾਂ ਨੂੰ ਕਿਹਾ ਸੀ ਕਿ ਪਹਿਲੇ ਜਾ ਕੇ ਆਪਣੀ ਹਾਜ਼ਰੀ ਭਰ ਕੇ ਆਇਓ ਇਹ ਗਏ ਨਾ ਮੈਨੂੰ ਦੱਸਿਆ ਸਾਡੀ ਬੜੀ ਅੱਛੀ ਮੁਲਾਕਾਤ ਹੋਈ ਮੈਨੂੰ ਇਹ ਵੀ ਯਕੀਨਤ ਹੋਇਆ ਗਿਆ ਕਿ ਤੁਸੀਂ ਫਿਕਰ ਨਾ ਕਰੋ ਜਿੱਥੇ ਵੀ ਚਾਹੋ ਅਸੀਂ ਤੁਹਾਡੀ ਮਦਦ ਵਾਸਤੇ ਜਿਹੜੇ ਬਾਅਦ ਵਿੱਚ ਇਹ ਵੀ ਤੁਹਾਡਾ ਆਪਣਾ ਅਜ਼ੀਜ਼ ਇਹ ਸਿੱਧੂ ਭਰਾ ਹੈ ਤੁਹਾਡਾ ਕਾਂਗਰਸੀ ਭਰਾ ਹੈ ਤੁਹਾਡਾ ਕਿਰਪਾ ਕਰਕੇ ਅਸ਼ੀਰਵਾਦ ਭਰਿਆ ਹੱਥ ਰੱਖੋ ਗੁਰੂ ਮਾਰਾ ਸਾਹਿਬ ਨੇ ਮਿਹਰ ਕਰਨੀ ਹੈ ਇਹ ਪਾਰਲੀਮੈਂਟ ਚ ਵੀ ਲੜੇਗਾ ਤੇ ਜਿੱਦਣ ਤੁਹਾਡੀ ਸਰਕਾਰ ਸਤਾਈ ਚ ਆ ਗਈ ਜੋ ਤੁਸੀਂ ਹੁਕਮ ਕਰੋਗੇ ਉਹ ਜੇ ਨਾ ਹੋਏਗਾ ਤੇ ਫਿਰ ਤੁਸੀਂ ਕਿਉਂਕਿ ਤੁਸੀਂ ਜਵਾਨਾਂ ਵਾਲੀ ਗੱਲ ਕੀਤੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਜਿੰਨਾ ਤੁਹਾਨੂੰ ਦਰ ਤੇ ਉਹਨਾਂ ਹੀ ਸਕਦਾ ਬਟ ਅਸੀਂ ਗੁਰੂ ਮਾਰਾ ਸਾਹਿਬ ਦਾ ਬਹੁਤ ਵੱਡਾ ਸ਼ੁਕਰਾਨਾ ਵੀ ਕਰਨਾ ਚਾਹੁੰਦੇ ਜਿਹੜਾ ਛੋਟਾ ਸੀ ਦੰਮ ਉਸੇ ਵੱਡਾ ਆਇਆ ਇਹ ਵੀ ਕੋਈ ਇਸ ਤੋਂ ਵੱਡਾ ਅਜੂਬਾ ਨਹੀਂ ਹੋ ਸਕਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਵੇ ਇੱਕ ਹੱਥੋਂ ਚੀਜ਼ ਲੈਣੀ ਦੂਜੇ ਹੱਥੋਂ ਦੇ ਤੋ ਇਸ ਗੱਲ ਕਰਨ ਜ਼ਿਆਦਾ ਹੋਰ ਗੱਲ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਯਕੀਨ ਦਿਵਾਵਾਂਗਾ ਸਮੁੱਚੀ ਪਾਰਟੀ ਅਜੇ ਸਬਰ ਕੌਰ ਸਿੰਘ ਦੀ ਅਜੇ ਤੇ ਟਿਕਟਾਂ ਦੀ ਕੱਲ ਹੀ ਵੰਡ ਮੁਕੰਮਲ ਹੋਈ ਅਜੇ ਇੱਕ ਰਹਿਦੀ ਫਰੋਸ਼ ਜਿੱਦਣ ਅਸੀਂ ਆਏ ਸਾਡੀ ਸਾਰੀ ਕੈਂਪੇਨ ਹੀ ਪੰਜਾਬ 'ਚ ਸਾਡੇ ਅਜ਼ੀਜ਼ ਦੇ ਨਾਂ ਤੇ ਚੱਲਨੀ ਅਜੇ ਤਾਂ ਕੰਮ ਹੀ ਸ਼ੁਰੂ ਹੈ ਅਜੇ ਛੋਟਾ ਛੋਟਾ ਜਿਸ ਤਰ੍ਹਾਂ ਆ ਕੇ ਤੁਹਾਨੂੰ ਪਤਾ ਹੀ ਹੈ ਥੋੜਾ ਮੋਟਾ ਵਰਕਰ ਤਿਆਰ ਕਰੀ ਦੇ ਨੇ ਕੋਠੋ ਜਾਗੋ ਸਰ ਇਹ ਜਿੱਦਣ ਆ ਗਈ ਸਾਡੀ ਮੇਨ ਕੈਂਪੇਨ ਜਿਹੜੀ ਉਹ ਆਪਣੇ ਨੌਜਵਾਨ ਛੋਟੇ ਵੀਰ ਤੇ ਹੋਣੀ ਹੈ ਮੂਸੇਵਾਲਾ ਸਾਹਿਬ ਨੂੰ ਪੁੱਛੋ ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀ ਕਿ ਅਸੈਂਬਲੀ ਚੱਲਦੀ ਹੈ ਮੌਜੂਦਾ ਮੁੱਖ ਮੰਤਰੀ ਕੋਈ ਸਾਡਾ ਹੱਥ ਨਹੀਂ ਫੜ ਰਿਹਾ ਸਾਨੂੰ ਜਸਟਿਸ ਨਹੀਂ ਦਵਾ ਰਿਹਾ ਆਪ ਆਪਣੀ ਗੱਡੀ ਚ ਲੈ ਜਾ ਕੇ ਵਿਧਾਨ ਸਭਾ ਦੇ ਬਾਹਰ ਤਕੜੇ ਹੋ ਕੇ ਧਰਨਾ ਮਾਰਿਆ ਮਜਬੂਰ ਕੀਤਾ ਮੁੱਖ ਮੰਤਰੀ ਨੇ ਕਿ ਆਪਣਾ ਉਥੇ ਮਨਿਸਟਰ ਘੱਲਿਆ ਮਨਿਸਟਰ ਨੇ ਵਿਸ਼ਵਾਸ ਦਵਾਇਆ ਕਿ ਇਹਨੇ ਦੇਣਾ ਅੱਛਾ ਤੁਹਾਡੀ ਮੀਟਿੰਗ ਕਰਾਵਾਂਗੇ ਫੇਰ ਉਸ ਗੱਲ ਤੋਂ ਭੱਜੇ ਪੰਜਾਬ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਪੰਜਾਬ ਦਾ ਇਹ ਬਕਾਇਦਾ ਤੌਰ ਪਾਜ ਪਾਦੀ ਬੀਟਿੰਗ ਇਹਨਾਂ ਤੋਂ ਜੇ ਅਸੀਂ ਉਮੀਦ ਕਰੀਏ ਕਿ ਸਾਨੂੰ ਜਸਟਿਸ ਦਵਾਣਗੇ ਜਸਟਿਸ ਨਹੀਂ ਦਵਾਣਗੇ ਇਹ ਜੋ ਕੁਝ ਸਾਡੇ ਨਾਲ ਵਾਪਰਿਆ ਇਹਦੇ ਵਿੱਚ ਇਹ ਬੰਦੇ ਹਿੱਸੇਦਾਰ ਨੇ ਤਾਂ ਇਸ ਗੱਲ ਕਰਨ ਸਾਡਾ ਅਜ਼ੀਜ਼ ਸਾਡਾ ਛੋਟਾ ਵੀਰ ਤੁਹਾਨੂੰ ਵਚਨ ਦੇ ਕੇ ਚੱਲਿਆ ਮਰਦੇ ਮੈਂ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਨਾ ਇਹ ਆਪਣਾ ਜੋ ਤੁਹਾਨੂੰ ਦਿੱਤੀ ਜ਼ੁਬਾਨ ਹੈ ਪਗਾਏਗਾ ਇੱਥੇ ਪਾਰਟੀ ਮੁਗਾਏਗੀ ਜੇ ਤੁਹਾਨੂੰ ਮੇਰੇ ਤੇ ਫੇਥ ਹੈ ਤੇ ਕਿਰਪਾ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਸਾਰੇ ਵਰਕਰ ਸਾਥੀਆਂ ਨੂੰ ਗੁਜ਼ਾਰਿਸ਼ ਕਰਾਂਗਾ ਇਸ ਟਾਈਮ ਬਹੁਤ ਵੱਡੀ ਚੁਣੌਤੀ ਹੈ ਹਿੰਦੁਸਤਾਨ ਦੀ ਜੇ ਅਸੀਂ ਆਪਣੀ ਲੋਕ ਰਾਜ ਜਿਹੜੀ ਡੈਮੋਕ੍ਰੇਸੀ ਬਚਾਣੀ ਜੇ ਬਾਬਾ ਪੀਮਰਾਓ ਅੰਬੇਦਕਰ ਸਾਹਿਬ ਦੀ ਸੰਵਿਧਾਨ ਬਚਾਣਾ ਜੇ ਪੰਜਾਬ ਦੇ ਹੱਕਾਂ ਨੂੰ ਡਟ ਕੇ ਪਹਿਰਾ ਦੇਣਾ ਹੈ ਜੇ ਕਿਸਾਨੀ ਤੇ ਖੇਤ ਮਜ਼ਦੂਰ ਬਚਾਣਾ ਹੈ ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਇਹੋ ਜੀ ਜਮਾਤ ਹੈ ਨਹੀਂ ਜਿਹੜੀ ਅੱਜ ਪੰਜਾਬ ਨੂੰ ਜਸਟਿਸ ਦਿਵਾ ਸਕੀ ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੀਆਂ ਛੋਟੀ ਮੋਟੀਆਂ ਕਮੀਆਂ ਨੇ ਮੈਂ ਸੱਚ ਚਮਕੌਰ ਸਿੰਘ ਨੂੰ ਅੱਗੇ ਵੀ ਬੇਨਤੀ ਕੀਤੀ ਕਿ ਚਮਕੌਰ ਸਿੰਘ ਜੀ ਮੈਂ ਤੁਹਾਡੇ ਤੋਂ ਅੰਗਰੇਜ਼ੀ ਚ ਕਹਿੰਦੇ ਫੋਨ ਅਵੇ ਸਮਝੋ ਇਹ ਕਾਲ ਅਵੇ ਕਹੀਦਾ ਇੱਕ ਟੈਲੀਫੋਨ ਦੀ ਤੁਸੀਂ 2 ਮਿੰਟ ਚ ਘੰਟੀ ਵਜਾਓ ਤਾਂ ਮੈਂ ਉੱਥੇ ਆ ਜੇ ਨਾ ਕੋਈ ਗੱਲ ਸੌਰੀ ਤਾਂ ਮੈਂ ਜੁੜਨੇ ਹਾਂ ਹੁਣ ਜੇ ਤੁਸੀਂ ਦੱਸੋ ਹੀ ਨਾ ਤੇ ਸੜਕ ਤੇ ਕੀ ਹੋ ਰਿਹਾ ਜੇ ਨਾ ਤੁਸੀਂ ਕੋਈ ਦੱਸਦਾ ਨਹੀਂ ਇੱਥੇ ਬੈਠੇ ਆਪਾਂ ਨੂੰ ਕੀ ਪਤਾ ਲੱਗਦਾ ਬਰ ਕਿਉਂ ਜੋ ਕੁਝ ਵੀ ਕੋਈ ਪਰਿਵਾਰ ਦੀ ਜਾਂ ਵਰਕਰਾਂ ਦੀ ਉਹਨਾਂ ਦੀ ਆਪਣੀ ਤਾਂ ਕੋਈ ਪ੍ਰੋਬਲਮ ਨਹੀਂ ਜੋ ਕੋਈ ਆਪਣੇ ਵਰਕਰਸ ਦੀ ਕੋਈ ਛੋਟੀ ਮੋਟੀ ਕੋਈ ਇਥੋਂ ਲੋਕਲਾਈਜ਼ ਪ੍ਰੋਬਲਮ ਹੈ ਅਸੀਂ ਉਹਦਾ ਹੱਲ 100% ਨਹੀਂ ਕਰਾਂਗੇ ਸੋ ਇਹਨਾਂ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਆਪਣੇ ਵਰਕਰ ਸਾਥੀਆਂ ਦਾ ਸਿੱਧੂ ਸਾਹਿਬ ਦਾ ਆਪਣੇ ਪ੍ਰੈਸ ਦੇ ਭਰਾਵਾਂ ਦਾ ਜਿਹੜੇ ਲੇਟ ਨਾਈਟ ਆਏ ਨੇ ਉਹਨਾਂ ਸਾਰਿਆਂ ਦਾ ਬਸ਼ਕੂਰ ਤੁਸੀਂ ਬਹੁਤ ਇੱਜ਼ਤ ਕਰਦੇ ਹੋ ਬਹੁਤ ਮਾਨ ਕਰਦੇ ਹੋ ਤੇ ਜੇ ਯਕੀਨ ਕਰਦੇ ਹੋ ਸਾਬਲਕੌਰ ਸਿੰਘ ਜੀ ਹੁਣ ਇੱਥੇ ਉੱਠ ਕੇ ਇੱਕ ਵਾਰ ਯਾਦੋ ਕਿ ਮੇਰਾ ਛੋਟਾ ਵੀਰ ਆਇਆ ਮੈਂ ਉਹਦੀ ਜ਼ੁਬਾਨ ਤੇ ਵਿਸ਼ਵਾਸ ਕਰਨਾ ਤੋਂ ਇੰਨਾ ਹੀ ਮੈਂ ਕਹਿੰਦਾ ਹੋਇਆ ਅਖੀਰ ਤੇ ਸਾਬਲਕੌਰ ਸਿੰਘ ਨੂੰ ਗੁਜ਼ਾਰਿਸ਼ ਕਰਾਂਗਾ ਤੁਹਾਡਾ ਜੋ ਵੀ ਸਾਥੀਆਂ ਦੀ ਕੋਈ ਗੱਲਬਾਤ ਹੈ ਵੀ ਮੇਰੇ ਨੋਟਿਸ ਲੈ ਆਂਦੀ ਉਹਨਾਂ ਨੂੰ ਤੁਹਾਡੇ ਹੀ ਪੂਰਨ ਤੁਹਾਡਾ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਕਿਹਾ ਜੋ ਜੋ ਵੀ ਤੁਹਾਡੇ ਹੁਕਮ ਹੋਣਗੇ ਪਾਰਟੀ ਪੂਰਾ ਤੁਹਾਡੇ ਮੁਤਾਬਕ ਚੱਲੇਗੀ ਇਹ ਕੋਈ ਗਲਤਫਹਿਮੀ ਕਰਦੇ ਹੋ ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਤੁਹਾਡਾ ਦਾਸ ਹੀ ਇੱਥੇ ਬੜਾ ਤੁਹਾਡੇ ਨਾਲ ਸਿਧਾ ਤੁਹਾਡਾ ਹਰ ਇੰਟਰਸਟ ਵਾਚ ਕੀਤਾ ਜਾਏਗਾ ਪਰਵਾਰ ਦਾ ਵੀ ਆਪਣੇ ਵਰਕਰ ਸਾਡੇ

ਸਾਰੇ ਲੋਜੀਆਂ ਆਇਆ ਕਹਿੰਦੇ ਹਾਂ ਅੱਜ ਆਪਣੇ ਇਕੱਠੇ ਹੋਣ ਦਾ ਇੱਕੋ ਹੀ ਮਕਸਦ ਸੀ ਵੀ ਪਿਛਲੇ ਦਿਨਾਂ ਕੋਈ ਚਲੋ ਅਨੋਖੀ ਗੱਲਾਂ ਹੁੰਦੀਆਂ ਨੇ ਮੇਨ ਗੱਲ ਸਾਡੇ ਵਾਸਤੇ ਨਾ ਪੀਓ ਵੱਡੇ ਨਾ ਐਮਐਲਏ ਵੱਡੇ ਸਾਡਾ ਹੈਗਾ ਜਵਾਬਦੰਦਿਆਂ ਵਾਸਤੇ ਵੱਡਾ ਹਰ ਗੱਲ ਉਸਤੇ ਖੜੀ ਹੈ ਸਾਨੂੰ ਹੋਰ ਕਿਸੇ ਚੀਜ਼ ਦੀ ਜਰੂਰਤ ਨਹੀਂ ਚਲੋ ਉਹ ਸਾਨੂੰ ਮਹਿਸੂਸ ਹੋਇਆ ਸੀ ਵੀ ਉਹ ਦੀ ਗੱਲ ਨਹੀਂ ਹੋ ਰਹੀ ਇਸ ਕਰਕੇ ਅਸੀਂ ਇਹ ਗੱਲ ਆਉਂਦੀ ਅੱਥੀ ਸੀ ਵੀ ਉਦੋਂ ਘੱਟ ਸਾਡੀ ਗੱਲ ਕਿਤੇ ਬਣਦੀ ਨਹੀਂ ਐ ਸਾਨੂੰ ਵਾਕਿ ਕਿਸੇ ਜੀ ਦੀ ਕੋਈ ਲੋੜ ਨਹੀਂ ਹੈਗੀ। ਉਹ ਸਾਰੇ ਵਾਜਿ ਹੋਰਾਂ ਨੇ ਵਿਸ਼ਵਾਸ ਦਵਾਇਆ ਹੈ। ਧੰਨਵਾਦ ਇਹਨਾਂ ਦਾ। ਇਲੈਕਸ਼ਨ ਦਾ ਸਮਾ ਬੈਂ ਤਾਂ ਇੱਕ ਬੁਖਰੀ ਜੀ ਵਿਚਾਰਧਾਰਾ ਦਾ ਬੰਦਾ ਹੈ। ਜੇ ਸ਼ਾਇਦ ਮੈਨੂੰ ਬੀਜੇਪੀ ਵਾਲਾ ਜਾਂ ਮੋਦੀ ਆਪਦੀ ਵਾਲੀ ਸੀਟ ਵੀ ਕੱਟਦੇ ਨਾ ਵੀ ਆ ਜਾ ਇੱਥੇ ਆ ਜਾ। ਮੈਂ ਕਦੇ ਹਾਂ ਨਹੀਂ ਕਰਦਾ। ਵੱਡੀ ਗੱਲ ਹੈ ਮੇਰੇ ਵਰਗੇ ਨੂੰ ਕਰਦਾ ਵੇਸ਼ ਕੋਈ ਨਹੀਂ। ਸਾਡੀ ਜਿੰਦਗੀ ਰਹੀ ਨਹੀਂ ਜਰੂਰ ਮੰਨਦੀ ਹੈ ਵੀ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਜਵਾਟ ਦਾ ਹੀ ਕਤਲ ਕਰਵਾਤਾ ਆ ਉਹਨਾਂ ਦਾ ਸਾਹਜ ਦਾ ਤਾਂ ਮੁੱਕ ਗਿਆ ਕੋਈ ਅਸਲ ਉਹ ਮੇਰੇ ਵੀਰ ਨੇ ਕਹਤੀ ਸੀ ਨਾ ਵੀ ਕਈ ਵਾਰੀ ਚੋ ਰੋ ਲੀਡਰ ਹੁੰਦੇ ਨੇ ਇੱਧਰ ਉੱਧਰ ਚਲੇ ਜਾਂਦੇ ਅਸੀਂ ਜਿੰਨੀ ਸਾਡੀ ਕਵਾ ਹੈ ਅਸੀਂ ਤੁਹਾਨੂੰ ਦਤਾਉਣ ਵਾਸਤੇ ਕੋਈ ਕਸਰ ਨਹੀਂ ਛੜਦੇ ਕਦੇ ਵੀ ਦੋਗਲੇਪਨ ਵਾਲਾ ਤਾਂ ਅੰਦਰ ਹਿਰਦੇ ਹੀ ਨਹੀਂ ਪਰ ਇੱਕ ਗੱਲ ਜਰੂਰ ਇਹ ਹੈ ਜੇ ਥੋਲੋਂ ਕੋਈ ਮੋਦੀ ਵਾਲੀ ਥਾਂ ਤੇ ਬਿਠਾਏ ਕਦੇ ਬੀਜੇ ਵਿੱਚ ਨਾ ਬਸ ਇੱਕ ਕੋਈ ਗੱਲ ਸਾਨੂੰ ਇਸ ਗੱਲ ਤੋਂ ਦਾ ਜਿਵੇਂ ਕਹਿੰਦੇ ਨੇ ਨਫਰਤ ਹੈ ਜਿੰਨੀ ਕਹਦੇ ਉਹ ਨਹੀਂ ਬਹੁਤ ਉਸ ਮੈਸਮੂਦ ਅੱਜ ਰਾਜ ਸਭਾ ਦੀ ਸੀਟ ਦੇਣ ਵਾਸਤੇ ਤੜਕੇ ਦੇ ਆਪਣੇ ਕੋਲੇ ਫੋਨ ਖੜਕੀ ਜਾਂਦੇ ਅੱਜ ਦੀ ਡੇਟ ਤੋਂ ਗੱਲ ਕਰਨਾ ਵੀ ਆਪਾਂ ਦਾ ਚੋਣਾ ਨਹੀਂ ਗੱਲਾਂ ਕਰਨੇ ਆ ਸੀਟ ਲੈ ਲਓ ਸੀਟ ਲੈ ਲਓ ਇਹ ਗੱਲ ਸਾਨੂੰ ਕਦੇ ਹੀ ਮਨਜ਼ੂਰ ਨਹੀਂ ਸਾਨੂੰ ਰਾਈ ਰਾਈ ਗੱਲ ਦਾ ਪਤਾ ਹੈ ਬੱਚਾ ਕਿੱਥੋਂ ਹੋਇਆ ਕੀ پلان ਕੀ ਜਿੰਨਾ ਚਿਰ ਜਿਉਂਦਾ ਸੀ ਉਹਨਾਂ ਚਿਰ 100 ਮਤਭੇਦ ਹੁੰਦੇ ਨੇ ਪਰ ਮਰਨ ਤੋਂ ਬਾਅਦ ਇਸ ਕਤਲ ਨੂੰ ਜਾਂ ਕੱਲੇ ਆਖਰ ਨੂੰ ਅਫਸਰ ਹੈ ਕੋਈ ਬੈਠਾ ਕਿਸੇ ਵੀ ਸੀਟ ਤੇ ਅੰਦਰ ਤਾਂ ਉਹਦੇ ਵੀ ਦਿਲ ਹੈ ਨਾ ਜਦੋਂ ਇਹ ਕਾਂਡ ਹੋਇਆ ਉਸ ਤੋਂ ਬਾਅਦ ਸਾਰਿਆਂ ਨੇ ਹੀ ਦੀ ਜਿਹੜੀ ਅਸਲ ਇਨਵੈਸਟੀਗੇਸ਼ਨ ਆ ਸਾਡੇ ਕੋਲੇ ਹੋਏਗੀ ਪਰ ਕੋਈ ਗੱਲ ਨਹੀਂ ਸੁਣਦਾ ਇਸ ਮਸਲੇ ਤੇ ਨਾ ਇਹ ਕੋਈ ਸਰਕਾਰ ਤੇ ਨਾ ਉੱਥੋਂ ਵਾਲੀ ਸਰਕਾਰ ਤੇ ਕੋਈ ਜਨਰਲ ਮर्डर ਨਹੀਂ ਕੋਈ ਕੋਈ ਗੈਂਗਸਟਰ ਬਾਤ ਨਾ ਤਾਂ ਲੱਲਾ ਨਹੀਂ ਖੱਕਾ ਨਹੀਂ ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਇੰਨਾ ਕਾਗਜ਼ ਗੈਂਗਸਟਰ ਬਾਤ ਦਾ ਉਹਦੇ ਸਬੰਧ ਦਾ ਕੱਢ ਕੇ ਦਿਖਾ ਦਿਓ ਉਸ ਘਰੇ ਵਜਾਂ ਕੇ ਅਸੀਂ ਬਾਸ ਲੈ ਲਾਂਗੇ ਇਸ ਕਰਕੇ ਇਹ ਇਹ ਸਾਰੀ ਬਦਮਾਸ਼ੀ ਦਾ ਕੀਤਾ ਹੋਇਆ ਪਲਾਨ ਕੀਤਾ ਹੋਇਆ ਕਤਲ ਹੈ ਇਹਦੀ ਤਹਿਤ ਕਜਾਣਾ ਵਸ ਨੂੰ ਵੱਡੀ ਗੱਲ ਕਰਨ ਲੱਗਿਆ ਇਹ ਅਸੀਂ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਫਰਜ਼ ਕੀਤਾ ਪਰ ਆਖਰ ਨੂੰ ਸਿਸਟਮ ਉਹੀ ਰਹਿਣਾ ਚਾਹਣੋ ਪਤਾ ਵੀ ਜਿੱਥੇ ਜਾ ਕੇ ਇਹ